ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪਿੰਦੀ ਦੇ ਨਜ਼ਦੀਕ ਸੜਕ ਤੋਂ ਭੇਤ ਭਰੇ ਹਾਲਾਤਾਂ ਵਿੱਚ ਮਿਲੀ ਇੱਕ ਨੌਜਵਾਨ ਦੀ ਲਾਸ਼। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਵੱਖ-ਵੱਖ ਮਾਮਲਿਆਂ 'ਚ ਪੰਜ ਦੋਸ਼ੀ ਕਾਬੂ ਕਰਕੇ ਬਰਾਮਦ ਕੀਤੀ 7 ਕਿਲੋਗ੍ਰਾਮ ਹੈਰੋਇਨ। ਥਾਣਾ ਬਿਆਸ ਪੁਲਿਸ ਨੇ ਕੁਝ ਹੀ ਘੰਟਿਆਂ 'ਚ ਕਤਲ ਦੀ ਗੁੱਥੀ ਨੂੰ ਸੁਲਝਾ ਕੇ ਕਾਬੂ ਕੀਤੇ ਦੋਸ਼ੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਜ਼ਿਲ੍ਹਾ ਤਰਨਤਾਰਨ ਦੇ ਨੇੜਲੇ ਪਿੰਡ ਪਿੰਦੀ ਦੇ ਨਜ਼ਦੀਕ ਸੜਕ ਤੋਂ ਭੇਤ ਭਰੇ ਹਾਲਾਤਾਂ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ 24 ਘੰਟਿਆਂ ਲਈ ਡੈੱਡ ਹਾਊਸ ਦੇ ਵਿੱਚ ਰੱਖਿਆ ਗਿਆ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪੁਲਿਸ ਨੂੰ ਇੱਕ ਚਾਕੂ ਵੀ ਬਰਾਮਦ ਹੋਇਆ ਹੈ। ਪੁਲਿਸ ਦਾ ਆਖਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਨੇ ਆ ਕੇ ਦੱਸਿਆ ਜੀ ਵੀ ਜਿਹੜਾ ਹਾਈਵੇ ਦੇ ਨਾਲ 50 ਕੁ ਮੀਟਰ ਅੱਗੇ ਜਾ ਕੇ ਨਾ ਤੇ ਕੱਚੀ ਸੜਕ ਜਾਂਦੀ ਹੈ, ਉਹਦੇ ਉੱਪਰ ਇੱਕ ਡੈੱਡ ਬੋਡੀ ਪਈ ਹੈਗੀ। ਤੇ ਡੈੱਡ ਬੋਡੀ ਆ ਕੇ ਦੇਖੀ ਗਈ ਸਾਰਿਆਂ ਨੇ ਇੱਥੇ, ਤੇ ਉਹ ਸਰਦਾਰ ਲੜਕਾ ਹੈਗਾ, ਯੰਗ ਲੜਕਾ ਹੈਗਾ ਬਿਲਕੁਲ, ਤੇ ਉਹਦੀ ਪਾਕਟਸ ਵਗੈਰਾ 'ਚ ਕੁਝ ਨਹੀਂ ਹੈਗਾ, ਨਾ ਕੋਈ ਮੋਬਾਈਲ ਹੈਗੀ, ਨਾ ਕੋਈ ਇਹੋ ਜਿਹੀ ਆਇਡੈਂਟੀਟੀ ਹੈ ਜਿਸ 'ਚ ਸਾਨੂੰ ਪਤਾ ਲੱਗੇ ਵੀ ਕਿੱਥੇ ਦਾ ਹੈਗਾ ਤੇ ਕੀ ਨਾਮ ਹੈ ਇਹਦਾ। ਫਿਰ ਵੀ ਜਿਹੜੇ ਤਿੰਨ ਚਾਰ ਕਾਗਜ਼ ਮਿਲੇ ਨੇ, ਉਹਦੇ ਵਿੱਚ ਐਂ ਲੱਗਦਾ ਹੈਗਾ ਜਿਵੇਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਹੈਗਾ। ਸਵਿੱਚਾਂ ਦੇ ਭਾਅ ਵਗੈਰਾ ਲਿਖੇ ਨੇ ਤੇ ਉਹ ਲਿਖਿਆ ਵੀ ਹਾਂ ਵੀ ਕਿੰਨੇ ਕਿੰਨੇ ਸਵਿੱਚ ਕਿਤੇ ਚਾਹੀਦੇ ਨੇ। ਸੋ ਹੁਣ ਸਭ ਤੋਂ ਮੇਨ ਪ੍ਰੋਬਲਮ ਸਾਨੂੰ ਇਹ ਹੈ ਕਿ ਪਹਿਲੇ ਆਪਾਂ ਇਹਦੀ ਆਇਡੈਂਟੀਫਿਕੇਸ਼ਨ ਕਰਦੇ ਹੈਗੇ ਵੀ ਕਿੱਥੇ ਦਾ ਰਹਿਣ ਵਾਲਾ, ਤੇ ਉਸ ਤੋਂ ਬਾਅਦ ਅੱਗੇ ਪਤਾ ਲੱਗੇਗਾ ਵੀ ਇਹਦੇ ਨਾਲ ਹੋਇਆ ਕੀ ਹੈ, ਵੀ ਕੋਈ ਮੋਟਰਸਾਈਕਲ ਸੀਗਾ, ਕੋਈ ਸਕੂਟਰ ਸੀਗਾ, ਕੋਈ ਸਾਈਕਲ ਸੀ ਕਿ ਨਹੀਂ ਸੀਗਾ। ਨਹੀਂ, 100% ਇਹੀ ਲੱਗਦਾ ਹੈਗਾ ਜਿਸ ਤਰ੍ਹਾਂ ਬੋਡੀ ਦੇਖੀ ਹੈ। ਚਲੋ ਬਾਕੀ ਸਾਰੇ ਡਾਕਟਰ ਦੱਸਣਗੇ ਵੀ ਐਜ਼ ਏ ਜਿੰਨਾ ਕੁ ਐਕਸਪੀਰੀਅੰਸ ਹੈਗਾ, ਉਸ 'ਚ ਇਹ ਲੱਗਦਾ ਕਿ ਗਲਾ ਰੌਂਦਿਆ ਹੈਗਾ, ਤਾਂ ਉਹਦੇ ਨਾਲ ਮੌਕੇ 'ਤੇ ਉਹਦਾ ਕਵਰ ਵੀ ਮਿਲ ਗਿਆ ਚਾਕੂ ਦਾ। ਚਾਕੂ ਵੀ ਅਸੀਂ ਰਿਕਵਰ ਕਰ ਲਿਆ ਨਾਲ ਦੇ ਖੇਤਾਂ ਦੇ ਵਿੱਚੋਂ। ਤੇ ਹੁਣ ਸਾਡੀ ਫੋਰੈਂਸਿਕਸ ਟੀਮ ਆਈ ਹੈ, ਫੋਰੈਂਸਿਕਸ ਟੀਮ ਨੂੰ ਅਸੀਂ ਸਾਰਾ ਕੁਝ ਦੇ ਦਿੱਤਾ ਤੇ ਜੋ ਜਿਸ ਤਰ੍ਹਾਂ ਦਾ ਹੋਏਗਾ, ਮੇਨ ਸਾਨੂੰ ਇਹ ਹੈ ਵੀ ਪਤਾ ਲੱਗੇ ਵੀ ਇਹ ਹੈ ਕਿੱਥੇ ਦਾ ਬੰਦਾ। ਸੋ ਅਸੀਂ ਸਾਰੇ ਪਿੰਡਾਂ ਦੇ ਵਿੱਚ, ਸਾਰੀ ਪੰਚਾਇਤਾਂ ਦੇ ਸਾਡੇ ਕੋਲ ਨੰਬਰ ਹੈਗੇ ਨੇ, WhatsApp group ਬਣਿਆ ਹੋਇਆ, ਉਹਨਾਂ 'ਚ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਤੇ ਨਾਲ ਫਿਰ ਜਿਹੜੇ ਨਾਲ ਦੇ ਕੋਈ ਮਕਾਨ 'ਚ ਜਾਂ ਦੁਕਾਨ 'ਚ ਕੰਮ ਚੱਲ ਰਿਹਾ ਬਿਜਲੀ ਦਾ ਉਹ, ਤੇ ਜਾਂ ਫਿਰ ਦੁਕਾਨਾਂ ਅਸੀਂ ਕਰ ਲਵਾਂਗੇ। ਸੋ ਇਹ ਕਲੀਅਰ ਹੋਣਾ ਜ਼ਰੂਰੀ ਵੀ ਇਹ ਹੈ ਕਿੱਥੇ ਦਾ ਜੀ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ 6 ਕਿਲੋ 469 ਗ੍ਰਾਮ ਹੈਰੋਇਨ ਅਤੇ ਇੱਕ 32 ਬੋਰ ਦੇਸੀ ਪਿਸਤੌਲ ਸਮੇਤ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਐਸਐਸਪੀ ਦਿਹਾਤੀ ਚਰਨਜੀਤ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਸਾਂਝੀ ਕੀਤੀ ਗਈ।
ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਜਿੰਨੀਆਂ ਵੀ ਰਿਕਵਰੀਜ਼ ਹੋਈਆਂ ਨੇ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ, ਉਹਦੇ ਬਰੀਫਿੰਗ ਸੰਬੰਧੀ ਇਹ ਰੱਖੀ ਗਈ ਹੈ। ਕੱਲ੍ਹ 20 ਤਰੀਕ ਨੂੰ ਇਹ ਸਾਰੇ ਜਿਹੜੇ ਸਾਡੇ ਆਪਰੇਸ਼ਨਸ ਚੱਲ ਰਹੇ ਸੀ, ਉਹਨਾਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ 6 ਕਿਲੋ 498 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹਦੇ ਵਿੱਚ ਦੋ ਮੋਬਾਈਲ ਫੋਨ ਵੀ ਜ਼ਬਤ ਕੀਤੇ ਗਏ ਨੇ ਤੇ ਨਾਲ ਹੀ ਇੱਕ ਵੱਖਰੇ ਕੇਸ ਦੇ ਵਿੱਚ ਇੱਕ 32 ਬੋਰ ਪਿਸਟਲ ਤੇ ਚਾਰ ਜਿੰਦਾ ਰੌਂਦ ਤੇ ਨਾਲ ਹੀ ਮੈਗਜ਼ੀਨ ਦੀ ਰਿਕਵਰੀ ਹੋਈ ਹੈ। ਇਸ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਕੇਸ ਹੈ, ਉਹ ਲੋਪੋਕੇ ਥਾਣੇ ਦੇ ਵਿੱਚ ਇੱਕ 2 ਕਿਲੋ ਹੈਰੋਇਨ ਦੀ ਜਿਹੜੀ ਰਿਕਵਰੀ ਹੋਈ ਹੈ, ਉਹਦੇ ਬਾਬਤ ਹੈ। ਇਸ ਦੇ ਵਿੱਚ ਦੋ ਦੋਸ਼ੀ, ਜਿਵੇਂ ਮਲਕੀਤ ਸਿੰਘ ਪੁੱਤਰ ਸੁਖਦੇਵ ਸਿੰਘ ਹੈ, ਜੋ ਕਿ ਬੱਚੀਵਿੰਡ ਦਾ ਰਿਹਾਇਸ਼ੀ ਹੈ। ਇਹਦੇ ਨਾਲ ਇਹਦਾ ਜਿਹੜਾ ਸਾਥੀ ਸੀ ਬਲਜਿੰਦਰ ਸਿੰਘ ਉਰਫ ਤੋਤਾ ਪੁੱਤਰ ਸਮੁੰਦ ਸਿੰਘ ਵਾਸੀ ਮੱਖਣਪੁਰਾ, ਇਹ ਦੋ ਵਿਅਕਤੀ ਸਨ ਜਿਨ੍ਹਾਂ ਦੇ ਕੋਲੋਂ ਜਿਹੜੀ ਹੈ 2 ਕਿਲੋ ਦੇ ਕਰੀਬਨ ਜਿਹੜੀ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸ ਸੰਬੰਧੀ ਜਿਹੜਾ ਮੁਕੱਦਮਾ ਹੈ, ਉਹ ਲੋਪੋਕੇ ਥਾਣੇ 'ਚ ਦਰਜ ਕੀਤਾ ਗਿਆ ਹੈ। ਇਹਨਾਂ ਦੀ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ, ਉਹ ਖੰਗਾਲੇ ਜਾ ਰਹੇ ਨੇ। ਇਸ ਤੋਂ ਇਲਾਵਾ ਇਸੇ ਲੜੀ ਦੇ ਤਹਿਤ ਜਿਹੜੀ ਸਾਡੀ ਐਂਟੀ ਡਰੱਗ ਕੈਂਪੇਨ ਵੀ ਚੱਲ ਰਹੀ ਹੈ ਤੇ ਇਸੇ ਦੇ ਤਹਿਤ ਹੀ ਲੋਪੋਕੇ ਥਾਣੇ ਦੇ ਵਿੱਚ ਹੀ ਅਸੀਂ ਦੂਜਾ ਇੱਕ ਮੁਕੱਦਮਾ ਦਰਜ ਕੀਤਾ ਹੈ, ਜਿਹਦੇ ਵਿੱਚ ਗੁਰਭੇਜ ਸਿੰਘ ਪੁੱਤਰ ਬਲਵਿੰਦਰ ਸਿੰਘ ਕੱਕੜ ਕਲਾਂ ਦਾ ਇਹ ਰਿਹਾਇਸ਼ੀ ਹੈ। ਇਹਦੇ ਕੋਲੋਂ 3 ਕਿਲੋ ਹੈਰੋਇਨ ਤੇ ਦੋ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਹੋਏ ਨੇ। ਇਸ ਕੇਸ 'ਚ ਵੀ ਜਿਹੜਾ ਹੈ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਫਰਦਰ ਜਿਹੜੇ ਹੈ ਹੋਰ ਜਿਹੜੇ ਖੁਲਾਸੇ ਉਹ ਜ਼ਰੂਰ ਛੇਤੀ ਜਿਹੜੇ ਉਹ ਨਸ਼ਰ ਕੀਤੇ ਜਾਣਗੇ। ਇਸ ਤੋਂ ਇਲਾਵਾ ਇੱਕ ਤੀਜੇ ਕੇਸ ਦੇ ਵਿੱਚ ਇੱਕ ਸੀਕ੍ਰੀਟ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜਾ ਹੈ ਦੋਸ਼ੀ ਜਗਰੂਪ ਸਿੰਘ ਉਰਫ ਸਾਜਨ ਪੁੱਤਰ ਕੁਲਵੰਤ ਸਿੰਘ ਵਾਸੀ ਧਨੋਏ ਕਲਾਂ, ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਘਰੋਂ ਜਿਹੜੀ ਹੈਗੀ ਹੈ 1 ਕਿਲੋ 498 ਗ੍ਰਾਮ ਦੇ ਕਰੀਬਨ ਜਿਹੜੀ ਹੈਰੋਇਨ ਹੈ ਬਰਾਮਦ ਕੀਤੀ ਗਈ ਹੈ ਤੇ ਜਿਹੜਾ ਇਹ ਮੁਕੱਦਮਾ ਹੈ ਘਰਿੰਡੇ ਥਾਣੇ ਇਹ ਦਰਜ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇੱਕ ਚੌਥੇ ਕੇਸ ਦੇ ਵਿੱਚ ਥਾਣੇ ਰਮਦਾਸ ਦੇ ਵਿੱਚ ਇੱਕ 32 ਬੋਰ ਰਿਵਾਲਵਰ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ। ਇਸ ਦੇ ਵਿੱਚ ਦੋ ਵਿਅਕਤੀ ਫਰੈਂਕੋ ਮਸੀਹ ਪੁੱਤਰ ਲਾਲੀ ਮਸੀਹ ਤੇ ਅਰਸ਼ ਮਸੀਹ ਪੁੱਤਰ ਨਿਸ਼ਾਨ ਮਸੀਹ, ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਤੇ ਇਸ ਤਰੀਕੇ ਨਾਲ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਿਹੜਾ ਇਹ ਐਂਟੀ ਸੋਸ਼ਲ ਤੇ ਗੈਂਗਸਟਰ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ, ਐਂਟੀ ਗੈਂਗਸਟਰ ਮੁਹਿੰਮ, ਇਹਦੇ ਤਹਿਤ ਜਿਹੜੀ ਹੈ ਤੇ ਇਹ ਸਾਰੀਆਂ ਰਿਕਵਰੀਜ਼ ਤੇ ਅਰੈਸਟ ਹੋਈਆਂ ਨੇ।
ਥਾਣਾ ਬਿਆਸ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕਰਦਿਆਂ ਕਤਲ ਦੇ ਮਾਮਲੇ ਨੂੰ ਕੁਝ ਘੰਟਿਆਂ ਦੇ ਅੰਦਰ ਟਰੇਸ ਕਰਕੇ ਸਾਰੇ ਦੋਸ਼ੀ, ਜਿਨ੍ਹਾਂ ਵਿੱਚ ਮ੍ਰਿਤਕ ਦੀ ਪਤਨੀ ਜਸਵਿੰਦਰ ਕੌਰ, ਕੁਲਵੰਤ ਸਿੰਘ ਅਤੇ ਕੁਲਵਿੰਦਰ ਸਿੰਘ ਸ਼ਾਮਿਲ ਹਨ, ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਕਤ ਦੋਸ਼ੀਆਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਕੱਲ੍ਹ ਦੇਰ ਰਾਤ ਮੁੱਖ ਅਫਸਰ ਥਾਣਾ ਬਿਆਸ ਨੂੰ ਸਰਦਾਰ ਪ੍ਰੇਮ ਸਿੰਘ ਪੁੱਤਰ ਸਰਦਾਰ ਕਰਮ ਸਿੰਘ ਵਾਸੀ ਬਾਲੀਆ ਮੰਝਪੁਰ ਨੇ ਇੱਕ ਬਿਆਨ ਤਹਿਰੀਰ ਕਰਾਇਆ, ਜਿਸ ਮੁਤਾਬਕ ਉਹਨਾਂ ਦੇ ਲੜਕੇ ਸੁਖਦੇਵ ਸਿੰਘ ਦਾ ਕਤਲ ਉਹਨਾਂ ਦੀ ਹੀ ਨੂੰਹ ਅਤੇ ਦੋ ਸਹਿਦੋਸ਼ੀਆਂ ਕੁਲਵੰਤ ਸਿੰਘ ਅਤੇ ਕੁਲਵਿੰਦਰ ਸਿੰਘ ਨੇ ਬਾਬਾ ਬਕਾਲਾ ਸਾਹਿਬ ਵਿਖੇ ਉਹਨਾਂ ਦੇ ਬੇਟੇ ਦੇ ਘਰ ਹੀ ਕਰ ਦਿੱਤਾ ਸੀਗਾ। ਇਸ ਮੁਤਾਬਕ ਥਾਣਾ ਬਿਆਸ ਦੀ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤੁਰੰਤ ਐਕਸ਼ਨ ਕਰਦੇ ਹੋਏ ਮਾਣਯੋਗ ਡੀਆਈਜੀ ਸਾਹਿਬ ਬਾਰਡਰ ਰੇਂਜ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਸਰਦਾਰ ਚਰਨਜੀਤ ਸਿੰਘ ਸੋਹਲ ਆਈਪੀਐਸ, ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਜੀ ਦੀਆਂ ਗਾਈਡਲਾਈਨਸ ਦੇ ਮੁਤਾਬਕ ਕੰਮ ਕਰਦੇ ਹੋਏ ਕੁਝ ਹੀ ਘੰਟਿਆਂ ਦੇ ਵਿੱਚ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਮੁਕੱਦਮਾ ਦੇ ਤਿੰਨਾਂ ਦੋਸ਼ੀਆਂ ਨੂੰ ਹੀ ਥੋੜ੍ਹੇ ਹੀ ਸਮੇਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਔਰ ਅੱਜ ਮਾਣਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਕਮ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ, ਅਮਰਿੰਦਰ ਸਿੰਘ ਗਰੇਵਾਲ ਦੀ ਰਹਿਨੁਮਾਈ ਹੇਠ ਅਤੇ ਸਿਵਲ ਜੱਜ ਸੀਨੀਅਰ ਡਿਵੀਜ਼ਨ ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ ਅਮਰਦੀਪ ਸਿੰਘ ਬੈਂਸ ਦੇ ਯਤਨਾਂ ਸਦਕਾ ਇਸ ਵਾਰ ਨੈਸ਼ਨਲ ਲੋਕ ਅਦਾਲਤ 14 ਦਸੰਬਰ 2024 ਨੂੰ ਲੱਗਣ ਜਾ ਰਹੀ ਹੈ, ਜਿਸ ਵਿੱਚ ਪਰਿਵਾਰਕ ਕੇਸਾਂ ਜਿਵੇਂ ਕਿ ਪਤੀ ਪਤਨੀ ਦੇ ਆਪਸੀ ਝਗੜੇ, ਚੈੱਕ ਬਾਊਂਸ ਦੇ ਕੇਸ, ਬੈਂਕਾਂ ਦੇ ਕੇਸ, ਫਾਈਨੈਂਸ ਕੰਪਨੀਆਂ, ਬੀਮਾ ਕੰਪਨੀਆਂ, ਮੋਟਰ ਦੁਰਘਟਨਾ, ਜ਼ਮੀਨੀ ਵਿਵਾਦ, ਬਿਜਲੀ ਅਤੇ ਪਾਣੀ ਦੇ ਬਿੱਲ ਆਦਿ ਕਿਸਮਾਂ ਦੇ ਕੇਸ ਲਗਾਏ ਜਾ ਸਕਦੇ ਹਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਦੇ ਨਿਵਾਸ ਸਥਾਨ ਵਿਖੇ ਸਿੰਘ ਸਾਹਿਬਾਨ ਦੀ ਕਈ ਪੰਥਕ ਫੈਸਲਿਆਂ ਨੂੰ ਲੈ ਕੇ ਮੀਟਿੰਗ ਹੋਈ। ਪ੍ਰਾਪਤ ਵੇਰਵਿਆਂ ਅਨੁਸਾਰ ਇਸ ਇਕੱਤਰਤਾ ਮੀਟਿੰਗ ਵਿੱਚ ਗਿਆਨੀ ਰਘੁਬੀਰ ਸਿੰਘ ਤੋਂ ਇਲਾਵਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੀ ਸ਼ਾਮਿਲ ਸਨ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਦੇਖੋ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਔਰ ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ ਤੇ ਉਹ ਸਿੰਘ ਸਾਹਿਬਾਨਾਂ ਨੂੰ ਮਿਲ ਰਹੇ ਆ ਤੇ ਜੇ ਉਹ ਸਿੰਘ ਸਾਹਿਬਾਨਾਂ ਨੂੰ ਮਿਲਣਗੇ ਤੇ ਉਹ ਦੂਜਾ ਕਿਸੇ ਗੈਰ ਧਰਮਾਂ ਦੇ ਮੁਖੀਆਂ ਨੂੰ ਥੋੜ੍ਹੀ ਮਿਲਣਗੇ, ਤੇ ਉਹ ਮਿਲਣ ਆਏ ਆ, ਕੋਈ ਇਦਾਂ ਦੀ ਨਹੀਂ। ਦੇਖੋ, ਮੈਂ ਪਹਿਲਾਂ ਕਹਿ ਦਿੱਤਾ ਕਿ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ, ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ ਔਰ ਇਹਨਾਂ ਦੀਆਂ ਸਿੰਘ ਸਾਹਿਬਾਨਾਂ ਨਾਲ ਮੀਟਿੰਗਾਂ ਸਗੋਂ ਰੂਟੀਨ ਦੇ ਵਿੱਚ ਵੀ ਚੱਲਦੀਆਂ ਰਹੀਆਂ, ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ।
ਸ਼ਿਸ਼ਟਾਚਾਰ ਦੇ ਨਾਤੇ।
ਸਰ, ਆਹ ਇਦਾਂ ਦੀ ਕੋਈ ਗੱਲ ਨਹੀਂ।
ਬੀਜੇਪੀ ਨੇ ਜਿਹੜਾ ਸਮਰਥਨ ਦਿੱਤਾ ਹੈ ਗਿਆਨੀ ਹਰਨਾਮ ਸਿੰਘ ਧੁੰਮਾ ਜੀ ਵੱਲੋਂ।
ਦੇਖੋ, ਬਿਨਾਂ ਸ਼ਰਤ ਸਮਰਥਨ ਜਿਹੜਾ ਹੈਗਾ ਉਹ ਵਾਜਬ ਨਹੀਂ ਹੁੰਦਾ। ਅੱਗੇ 25 ਸਾਲ ਅਕਾਲੀ ਦਲ ਨੇ ਬਿਨਾਂ ਸ਼ਰਤ ਸਮਰਥਨ ਦਿੱਤਾ ਹੈ ਤੇ ਜੇ ਅਗਰ ਸ਼ਰਤਾਂ ਮੰਨੀਆਂ ਜਾਂਦੀਆਂ ਤੇ ਬੈਟਰ ਹੈ, ਬਹੁਤ ਵਧੀਆ।
ਜਿਸ ਤਰ੍ਹਾਂ ਸੰਸਥਾ ਦੇ ਮੁਖੀ ਨੇ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਬੀਜੇਪੀ
ਇਹ ਸ਼ਰਤਾਂ ਅਗਰ ਮੰਨ ਲਈਆਂ ਜਾਂਦੀਆਂ, ਬੰਦੀ ਸਿੰਘ ਰਿਹਾ ਹੁੰਦੇ ਆ, ਕੋਈ ਸਾਡੇ ਮਸਲੇ ਸਿੱਖਾਂ ਦੇ ਹੱਲ ਹੁੰਦੇ ਆ ਤੇ ਮਤਲਬ ਠੀਕ ਹੈ।
ਮੈਂ ਤਾਂ ਇਹ ਕਹਿਣਾ ਕਿ ਜੋ ਲੋਕ ਅਕਾਲੀ ਦਲ ਇੱਕ ਬਹਾਦਰਾਂ ਦੀ ਜਮਾਤ ਹੈ, ਕੁਰਬਾਨੀ ਵਾਲੀ ਜਮਾਤ ਹੈ, ਜੋ ਲੋਕ ਤੜਕੇ ਹੋ ਕੇ ਤੇ ਪਹਿਰਾ ਦਿੰਦੇ ਉਹ ਦੇਈ ਜਾਂਦੇ ਨੇ, ਜਿਹੜੇ ਕੋਈ ਨਹੀਂ ਦੇ ਸਕਦੇ ਮੈਂ ਉਹਨਾਂ ਨੂੰ ਕੀ ਕਹਿ ਸਕਦਾ, ਉਹਨਾਂ ਦੇ ਦਿਲ ਹੈ। ਇੱਕ ਪ੍ਰੋਸੀਜਰ ਹੈ, ਅਸੀਂ ਪਾਰਟੀ ਦੀ ਭਰਤੀ ਸ਼ੁਰੂ ਕਰਾਂਗੇ, ਉਹ ਚੋਂ ਡੈਲੀਗੇਟ ਬਣਦੇ ਨੇ, ਡੈਲੀਗੇਟ ਤੋਂ ਬਾਅਦ ਫਿਰ ਪ੍ਰਧਾਨ ਚੁਣਿਆ ਜਾਂਦਾ। ਜਿਵੇਂ ਕਿ ਪਹਿਲਾਂ ਇਲੈਕਟਡ ਪ੍ਰਧਾਨ ਨੇ, ਹੁਣ ਫਿਰ ਉਸ ਤੋਂ ਇੱਕ ਪ੍ਰੋਸੀਜਰ ਉਹ ਕਰਾਂਗੇ ਪੂਰਾ, ਨਹੀਂ ਤਾਂ ਇਲੈਕਸ਼ਨ ਨਹੀਂ, ਉਸ ਤੋਂ ਪਹਿਲਾਂ ਅਸੀਂ ਭਰਤੀ ਖੋਲਾਂਗੇ।
ਇਹ ਭਰਤੀ ਖੋਲੋਗੇ ਫਿਰ
ਫਿਰ ਉਹ ਡੈਲੀਗੇਟ ਬਣਨਗੇ, ਫਿਰ ਉਸ ਹਾਊਸ 'ਚ ਪ੍ਰਧਾਨ ਚੁਣੀ ਜਾਂਦਾ।
ਸਾਂਸਦ ਗੁਰਜੀਤ ਸਿੰਘ ਔਜਲਾ ਨੇ ਪੰਜਾਬ ਸਰਕਾਰ ਤੇ ਸਿੱਧਾ ਨਿਸ਼ਾਨਾ ਸਾਧਦਿਆਂ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੈ ਕਿ ਯੂਨੀਵਰਸਿਟੀ ਬਿਨਾਂ ਵਾਈਸ ਚਾਂਸਲਰ ਤੋਂ ਚੱਲ ਰਹੀ ਹੈ। ਉਹਨਾਂ ਕਿਹਾ ਕਿ ਅਜਿਹਾ 55 ਸਾਲਾਂ ਵਿੱਚ ਪਹਿਲੀ ਵਾਰ ਹੋਇਆ ਹੈ ਅਤੇ ਇਹ ਮੌਜੂਦਾ ਸਰਕਾਰ ਵਿੱਚ ਹੀ ਸੰਭਵ ਹੋ ਸਕਿਆ ਹੈ। ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਸੰਧੂ ਦਾ ਕਾਰਜਕਾਲ 16 ਨਵੰਬਰ 2024 ਨੂੰ ਖਤਮ ਹੋ ਗਿਆ ਸੀ। ਉਹਨਾਂ ਦਾ ਕਾਰਜਕਾਲ ਖਤਮ ਹੋਏ 5 ਦਿਨ ਬੀਤ ਚੁੱਕੇ ਹਨ, ਪਰ ਅਜੇ ਤੱਕ ਨਵੇਂ ਵੀਸੀ ਦੀ ਨਿਯੁਕਤੀ ਨਹੀਂ ਕੀਤੀ ਗਈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਣ ਵਾਲੇ ਰਸਤੇ ਵਿਰਾਸਤੀ ਮਾਰਗ ਤੇ ਆਏ ਦਿਨ ਫੋਟੋਗ੍ਰਾਫਰਾਂ ਦੀ ਗੁੰਡਾਗਰਦੀ ਲਗਾਤਾਰ ਵਧਦੀ ਜਾ ਰਹੀ ਹੈ, ਜਿਸ ਦੇ ਚੱਲਦੇ ਇੱਕ ਪਰਿਵਾਰ ਨਵਾਂ ਸ਼ਹਿਰ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਲਈ ਪੁੱਜਿਆ ਤੇ ਮੱਥਾ ਟੇਕਣ ਤੋਂ ਬਾਅਦ ਜਦੋਂ ਪਰਿਵਾਰ ਆਪਣੇ ਘਰ ਨੂੰ ਵਾਪਸ ਜਾਣ ਲੱਗਾ ਤਾਂ ਵਿਰਾਸਤੀ ਮਾਰਗ ਉੱਤੇ ਲੜ ਰਹੇ ਨੌਜਵਾਨਾਂ ਨੂੰ ਪਰਿਵਾਰ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਲਟਾ ਉਹਨਾਂ ਨੌਜਵਾਨਾਂ ਨੇ ਪਰਿਵਾਰ ਦੇ ਹੀ ਇੱਕ ਨੌਜਵਾਨ ਨੂੰ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਅਤੇ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਇਹ ਸਾਰੀ ਘਟਨਾ ਵਿਰਾਸਤੀ ਮਾਰਗ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੀੜਤ ਪਰਿਵਾਰ ਨੇ ਮੀਡੀਆ ਅੱਗੇ ਗੁਹਾਰ ਲਗਾਉਂਦਿਆਂ ਕਿਹਾ ਕਿ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦਿਵਾਇਆ ਜਾਵੇ।
ਮੱਥਾ ਟੇਕ ਕੇ ਮੈਂ ਤੇ ਮੇਰੇ ਫੈਮਿਲੀ ਅਸੀਂ ਨਿਕਲੇ। ਚੱਲ ਅਸੀਂ ਜਾਂਦੇ ਸੀਗੇ, ਉਹ ਸਾਡੇ ਮੂਹਰੇ ਇੱਦਾਂ ਆ ਗਏ ਲੜਦੇ ਲੜਦੇ। ਮੈਂ ਕਿਹਾ ਭਰਾ ਵੀ ਨਾ ਲੜੋ, ਵੀ ਚੰਗਾ ਨਹੀਂ ਲੱਗਦਾ।
ਆਪਸ ਵਿੱਚ ਲੜਦੇ ਪਏ ਸੀ?
ਆਪਸ 'ਚ ਹੀ ਲੜਦੇ ਸੀਗੇ, ਮੇਰੇ ਨਾਲ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ ਉਹ ਲੜਦੇ ਪਏ ਸੀ, ਉਹਨਾਂ ਨੂੰ ਇੰਨੀ ਗੱਲੇ ਕਹੀ ਕਿ ਭਰਾ ਨਾ ਲੜੋ, ਵੀ ਹੈ ਨਾ, ਵੀ ਸਿਆਣੇ ਬਿਆਣੇ ਲੰਘਦੇ ਆ, ਨਾ ਲੜੋ, ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ।
ਜੀ।
ਉਹਨਾਂ 'ਚੋਂ ਇੱਕ ਜਾਣੇ ਨੇ ਗਾਲ ਕੱਢੀ ਮੈਨੂੰ ਉਹਨੇ ਗਾਲ ਕੱਢੀ, ਉਹਨੇ ਮੇਰੇ ਮਾਰਿਆ, ਫਿਰ ਮੈਂ ਵੀ ਬਰਾਬਰ ਮਾਰਿਆ ਉਹਦੇ।
ਜੀ। ਉਹ ਮੁੰਡੇ ਕੌਣ ਸੀ?
ਮੈਨੂੰ ਨਹੀਂ ਪਤਾ ਕੌਣ ਸੀਗੇ। ਕੈਮਰੇ 'ਚ ਆਏ ਉਹ ਹੋਣਗੇ, ਰੱਬ ਜਾਣੇ ਜੀ।
ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ, ਤੇ ਅਸੀਂ ਆਉਂਦੇ ਪਏ ਸੀਗੇ ਮੱਥਾ ਟੇਕ ਕੇ, ਤੇ ਮੇਰੇ ਭਰਾ ਦੇ ਡੈਡੀ ਮੋਹਰੇ ਸੀਗੇ, ਉੱਥੇ ਦੋ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ, ਤੇ ਉਹਨਾਂ ਨੇ ਇਹਨੂੰ ਗਾਲ ਕੱਢੀ, ਫਿਰ ਉਸ ਤੋਂ ਬਾਅਦ ਕੁੱਟਮਾਰ ਕਰਤੀ, ਉਂਗਲੀ ਵੀ ਤੋੜਤੀ, ਸਿਰ 'ਚ ਵੀ ਗਲੀ ਹੋਈ, ਹੋਰ ਪਤਾ ਨਹੀਂ ਕਿੱਥੇ ਕਿੱਥੇ।
ਲੀਡ ਆਈ ਸੀ ਵੀ ਕੋਈ ਸ਼ਰਧਾਲੂ ਬਾਹਰੋਂ ਆਏ ਤੇ ਕੋਈ ਉਹਨਾਂ ਨਾਲ ਅਨਨੋਨ ਉੱਥੇ ਜਿਹੜੇ ਕੈਮਰਿਆਂ ਵਾਲੇ ਨੇ ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਵਾ, ਤੇ ਫਸਟ ਉਹਨਾਂ ਨੂੰ ਹਸਪੀਟਲ ਫਿਲਹਾਲ ਉਹਨਾਂ ਨੂੰ ਹਸਪੀਟਲ ਭੇਜਿਆ ਹੋਇਆ ਵਾ ਜੀ, ਤੇ ਉਹ ਮੈਡੀਕਲ ਕਰਾ ਕੇ ਆਣਗੇ, ਫਿਰ ਜੋ ਆਪਣਾ ਸਟੇਟਮੈਂਟ ਦੇਣਗੇ ਉਸ ਮੁਤਾਬਕ ਕਰਦਾਂਗੇ।
ਜੀ
ਨਹੀਂ, ਮੇਰੇ ਟਨਿਓਰ ਜਾਂ ਫਸਟ ਹੀ ਆ ਜੀ ਹਾਲੇ ਤੱਕ, ਇਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਜੀ ਹਾਲੇ ਤੱਕ।
ਕਾਰਨ ਪਤਾ ਲੱਗਾ ਕਿਉਂ?
ਨਹੀਂ, ਹਾਲੇ ਕਾਰਨ ਕਲੀਅਰ ਕੋਈ ਨਹੀਂ ਆ, ਉਹ ਇੰਨਾ ਹੀ ਦੱਸ ਰਹੇ ਵੀ ਉੱਥੇ ਕੋਈ ਆਪਸ ਵਿੱਚ ਉਹ ਕਰਦੇ ਸੀ, ਆਪਸ ਵਿੱਚ ਕੋਈ ਗੱਲਬਾਤ, ਤੇ ਉਹਨਾਂ ਦੇ ਵਿੱਚ ਕੋਈ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ ਤੇ ਝਗੜਾ ਇਹਨਾਂ ਨਾਲ ਹੋ ਗਿਆ ਵਾ। ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬਣਦਾ ਵਾ ਕਿ ਉਹਨਾਂ ਦੀ ਮੁੱਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਦਾ, ਉਹਨਾਂ ਨੂੰ ਫਸਟ ਏਡ ਦਵਾਈ ਜਾਵੇ।
ਸੀਸੀਟੀਵੀ ਆਈ ਕੋਈ ਸਾਹਮਣੇ?
ਸੀਸੀਟੀਵੀ ਹੁਣੇ ਕੋਈ ਨਹੀਂ, ਕਲੈਕਟ ਕਰਵਾ ਰਹੇ ਆ ਜੀ।
ਪਿਛਲੇ ਦਿਨੀ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਅਤੇ ਕਮਿਸ਼ਨਰ ਨਗਰ ਨਿਗਮ ਗੁਰਪ੍ਰੀਤ ਸਿੰਘ ਵੱਲੋਂ ਭਗਤਾਂਵਾਲਾ ਡੰਪ ਦਾ ਦੌਰਾ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਸ਼ਹਿਰ ਵਿੱਚ ਸਾਫ਼ ਸਫਾਈ ਵਿਵਸਥਾ ਨੂੰ ਲੈ ਕੇ ਡਿਪਟੀ ਕਮਿਸ਼ਨਰ ਨੇ ਅਵਰਧਾ ਕੰਪਨੀ ਦੇ ਅਧਿਕਾਰੀਆਂ ਨੂੰ ਸਪਸ਼ਟ ਤੌਰ ਤੇ ਹਦਾਇਤ ਕਰਦਿਆਂ ਕਿਹਾ ਕਿ ਸ਼ਹਿਰ ਦੀ ਸਾਫ਼ ਸਫਾਈ ਵਿਵਸਥਾ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਕੂੜੇ ਦੀ ਲਿਫਟਿੰਗ ਕਰਨ ਵਾਲੀਆਂ ਗੱਡੀਆਂ ਦੀ ਗਿਣਤੀ ਵਿੱਚ ਵਾਧਾ ਕੀਤਾ ਜਾਵੇ ਅਤੇ ਸੁੱਕੇ ਅਤੇ ਗਿੱਲੇ ਕੂੜੇ ਨੂੰ ਵੱਖ-ਵੱਖ ਇਕੱਠਾ ਕੀਤਾ ਜਾਵੇ। ਤਰਨਤਾਰਨ ਵਿਖੇ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਕਿ ਅਨਸਰਾਂ ਵੱਲੋਂ ਘਰ ਦਾ ਸਾਰਾ ਸਮਾਨ ਤੋੜਿਆ ਗਿਆ। ਤਿੰਨ ਕਾਰਾਂ ਸਮੇਤ ਟਰੈਕਟਰ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ। ਕਰੀਬ 2 ਘੰਟੇ ਗੋਲੀਆਂ ਚਲਾਈਆਂ ਗਈਆਂ। ਗੋਲੀ ਲੱਗਣ ਨਾਲ ਇੱਕ ਵਿਅਕਤੀ ਜ਼ਖਮੀ ਵੀ ਹੋ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਮੌਕੇ ਤੇ ਨਾ ਪੁੱਜਦੀ ਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ।
ਇਹ ਮੁੜ ਕੇ ਰਾਤ ਆ ਗਏ ਤਿੰਨ ਬੰਦੇ ਗੱਡੀ ਦੇ, ਤੇ ਦੋ ਇੱਥੇ ਖਲੋਤੇ ਰਹੇ ਤੇ ਇੱਕ ਭੱਜਣ ਲੱਗਾ ਤੇ ਫੜ ਲਿਆ ਇਹਨਾਂ ਨੇ। ਉਹ ਭੱਜ ਗਿਆ, ਨਿਕਲ ਗਿਆ ਵਾ। ਤੇ ਉਹ ਨਿਕਲ ਗਿਆ, ਬਾਅਦ ਦੇ ਵਿੱਚ ਉਹਦੇ ਨਾ ਫੇਰ ਜਾ ਕੇ ਤੇ ਬੰਦੇ ਲਾਇਆ ਹੋਰ, ਉਹਨੇ ਲਿਆ ਕੇ ਤੇ ਵੀ ਪੰਚਾਇਤ ਲਾਇਆ ਉੱਥੋਂ, ਤੇ ਉਹ ਜਿਹੜੇ ਦੋ ਬੰਦੇ ਘੇਰੇ ਉਹਨੂੰ ਲੈ ਗਏ ਉਹਨਾਂ ਨੂੰ। ਤੇ ਇੱਥੋਂ ਮਾਫੀ ਮੰਗ ਕੇ ਗਏ ਵੀ ਅਸੀਂ ਕੋਈ ਗੱਲ ਨਹੀਂ ਕਰਦੇ, ਸਾਨੂੰ ਛੱਡ ਦਿਓ ਹੁਣ। ਸਾਡੇ ਪਿੰਡ ਦੀ ਪੰਚਾਇਤ ਆ, ਉਹ ਵੀ ਦੱਸਦੀ ਲਾਗੇ ਖਲੋਈ, ਉਹਨਾਂ ਦੱਸਿਆ ਵਾ। ਉਦੋਂ ਬਾਅਦ ਫੇਰ ਉਹ ਭੱਜ ਗਿਆ, ਉਹਨੇ ਜਾ ਕੇ ਤੇ ਬੰਦੇ ਫੇਰ ਲਿਆਂਦੇ ਪਿੰਡੋਂ 20-25 ਬੰਦੇ। ਉਹਨਾਂ ਦਾ ਮੁੱਢ ਉਹ ਆ, ਉਹ ਲੜਾਈ ਉਹਨਾਂ ਪਾਈ ਪਹਿਲਾਂ। ਤੇ ਬਲਜਿੰਦਰ ਸਿੰਘ ਦੇ ਵੀ ਗਿੱਟੇ ਤੇ ਸੱਟ ਲੱਗੀ ਆ, ਇੱਟਾਂ ਵੱਜਾ ਗਿੱਟੇ ਤੇ।
ਕਿਹਦੇ? ਗੋਲੀ?
ਬਲਜਿੰਦਰ ਦੇ ਗੋਲੀ ਚੱਲੀ ਆ।
ਸਾਨੂੰ ਤੇ ਇਹ ਆ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੁਣ ਸੁਰੱਖਿਆ ਚਾਹੀਦੀ ਹੈ। ਸਾਨੂੰ ਪੁਲਿਸ ਸਾਡੇ ਘਰ ਬਹਿਣੀ। ਉਹ ਰਾਤੀ ਲਲਕਾਰੇ ਮਾਰ ਕੇ ਗਏ ਵੀ ਕੱਲ ਨੂੰ ਫੇਰ ਆਵਾਂਗੇ। ਗੱਡੀਆਂ ਇੱਕ ਸਾਡੀ ਭੰਨੀ ਹੈ ਤੇ ਇੱਕ ਸਾਡੇ ਦੋਹਤੇ ਦੀ ਭੰਨੀ ਹੈ।
ਜਿਹੜੀ ਗੱਡੀ ਖਲੋਤੀ ਪਈ ਉਹ ਕਿਹਦੀ ਹੈ?
ਇਹ ਉਹਨਾਂ ਦੀ ਆ, ਉਹ ਵੀ ਭੰਨ ਗਏ ਉਹ। ਆਪਣੀ ਵੀ ਉਹ ਭੰਨ ਗਏ।
ਸੰਸਾਰ ਭਰ ਵਿੱਚ ਮਨਾਏ ਜਾਂਦੇ ਵਿਸ਼ਵ ਮੱਛੀ ਪਾਲਣ ਦਿਵਸ ਦੇ ਸੰਬੰਧ ਵਿੱਚ ਮੱਛੀ ਪਾਲਣ ਵਿਭਾਗ ਅੰਮ੍ਰਿਤਸਰ ਵੱਲੋਂ ਦਫ਼ਤਰ ਸਹਾਇਕ ਡਾਇਰੈਕਟਰ ਮੱਛੀ ਪਾਲਣ ਅੰਮ੍ਰਿਤਸਰ ਵਿਖੇ ਇਹ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਕਰੀਬ 60 ਮੱਛੀ ਪਾਲਕਾਂ ਅਤੇ ਮੱਛੀ ਵਿਕਰੇਤਾਵਾਂ ਨੇ ਬੜੇ ਉਤਸ਼ਾਹ ਨਾਲ ਭਾਗ ਲਿਆ। CIA staff 1 commissionerate Amritsar ਵੱਲੋਂ ਇੱਕ ਨਸ਼ਾ ਤਸਕਰ ਨੂੰ ਕਾਬੂ ਕਰਕੇ ਉਸ ਪਾਸੋਂ 8,30,000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਪੁਤਲੀਘਰ ਦੇ ਵਾਲਮੀਕੀ ਚੌਂਕ ਤੋਂ ਰਾਮਤੀਰਥ ਰੋਡ ਤੱਕ ਰੋਜ਼ਾਨਾ ਲੱਗਣ ਵਾਲੇ ਭਾਰੀ ਜਾਮ ਕਾਰਨ ਰਾਹਗੀਰ ਬਹੁਤ ਪਰੇਸ਼ਾਨ ਹਨ।
ਇਸ ਸੰਬੰਧੀ ਰਾਹਗੀਰਾਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਆਖਿਆ ਕਿ ਸੜਕ ਤੇ ਕੀਤੀਆਂ ਗਈਆਂ ਇਨਕਰੋਚਮੈਂਟਸ ਅਤੇ ਲੱਗੀਆਂ ਰੇੜੀਆਂ ਫੜੀਆਂ ਦੇ ਕਾਰਨ ਕਾਫੀ ਜਾਮ ਲੱਗ ਜਾਂਦਾ ਹੈ। ਲੋਕਾਂ ਦਾ ਆਖਣਾ ਹੈ ਕਿ ਇਸ ਸੜਕ ਦੀ ਚੌੜਾਈ ਵਧਾਈ ਜਾਵੇ ਅਤੇ ਇਹ ਕੰਮ ਸਰਕਾਰ ਵੱਲੋਂ ਪਾਸ ਵੀ ਕਰ ਦਿੱਤਾ ਗਿਆ ਹੈ, ਪਰ ਕੰਮ ਦੀ ਸ਼ੁਰੂਆਤ ਨਹੀਂ ਹੋ ਰਹੀ। ਉਹਨਾਂ ਸਰਕਾਰ ਅਤੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਸ ਸੜਕ ਤੋਂ ਇਨਕਰੋਚਮੈਂਟ ਹਟਾਈ ਜਾਵੇ ਅਤੇ ਸੜਕ ਦੀ ਚੌੜਾਈ ਦਾ ਕੰਮ ਜਲਦ ਤੋਂ ਜਲਦ ਸ਼ੁਰੂ ਕੀਤਾ ਜਾਵੇ, ਤਾਂ ਜੋ ਰੋਜ਼ਾਨਾ ਸੜਕ ਤੇ ਲੱਗਣ ਵਾਲੇ ਜਾਮ ਤੋਂ ਲੋਕਾਂ ਨੂੰ ਨਿਜਾਤ ਮਿਲ ਸਕੇ।
ਭਾਜੀ, ਇਹ ਜਾਮ ਬਹੁਤ ਜ਼ਿਆਦਾ ਇੱਥੇ ਲੱਗਦਾ ਵਾ। ਇਹ ਸੜਕ ਨਾ ਚੌੜੀ ਹੋਣੀ ਚਾਹੀਦੀ ਆ। ਉਹ 2-2 ਘੰਟੇ ਦੇ ਜਾਮ ਲੱਗਾ ਰਹਿੰਦਾ ਵਾ, ਉਹ ਸਾਰੀ ਜਨਤਾ ਨੇ ਪਰੇਸ਼ਾਨ ਹੁੰਦੀ ਹੈ।
ਭਾਜੀ, ਇਹ ਰਾਮ ਤੀਰਥ ਰੋਡ ਤੇ ਜਾਮ ਲੱਗਦਾ ਵਾ, 2-2 ਘੰਟੇ ਜਾਮ ਰਹਿੰਦਾ ਵਾ। ਤੇ ਸੜਕ ਚੌੜੀ ਹੋਣ ਦਾ ਪਾਸ ਹੋਇਆ ਕੇਸ ਤੇ ਉਹ ਚੌੜੀ ਕਿਉਂ ਨਹੀਂ ਹੋ ਰਹੀ?
ਬਹੁਤ ਜ਼ਿਆਦਾ ਜਾਮ ਲੱਗਦਾ ਹੈ, ਮਤਲਬ ਕਿ ਸੜਕ ਪਾਸ ਵੀ ਹੋਈ ਆ, ਮਤਲਬ ਕਿ ਲੋਕ ਬਹੁਤ ਤੰਗ ਪਰੇਸ਼ਾਨ ਹੁੰਦੇ ਆ ਇੱਥੇ ਆਉਣ ਜਾਣ ਵਾਲੇ। ਕੋਈ ਇਹਨੇ ਹਸਪੀਟਲ ਜਾਣਾ ਹੁੰਦਾ, ਕਿਸੇ ਨੇ ਆਪਣੇ ਕਾਰੋਬਾਰ ਤੇ ਜਾਣਾ ਹੁੰਦਾ ਤੇ ਡੇਢ ਡੇਢ ਘੰਟਾ, ਘੰਟਾ ਘੰਟਾ ਮਤਲਬ ਕਿ ਜਾਮ ਦੇ ਵਿੱਚ ਹੀ ਫਸੇ ਰਹਿਣਾ, ਬਹੁਤ ਜ਼ਿਆਦਾ ਜਾਮ ਲੱਗਦਾ ਜੀ। ਤੋ ਵੱਡੇ ਟਰੱਕ ਟਰਾਲੀਆਂ, ਕੋਈ ਬਾਈਪਾਸ ਨਹੀਂ ਜਾਂਦਾ, ਸਾਰੇ ਇਹਦੇ ਹੀ ਜਾਂਦੇ ਆ ਜੀ। ਬਹੁਤ ਜ਼ਿਆਦਾ ਤੰਗੀ ਆ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਜੋ ਦੇਖਦੇ ਹਾਂ, ਇੰਨਾ ਕੁ ਰਸ਼ ਹੈਗਾ ਕਿ ਕੋਈ ਹਿਸਾਬ ਹੀ ਨਹੀਂ ਹੈ। ਟਰੱਕ ਟਰਾਲੀਆਂ ਖੜੀਆਂ ਹੁੰਦੀਆਂ, ਅਸੀਂ ਹਸਪੀਟਲ ਜਾਣਾ, ਕਿਸੇ ਨੇ ਗੁਰਦੁਆਰੇ ਜਾਣਾ, ਲੰਘਣਾ, ਫਿਰ ਵਾਪਸ ਘਰ ਜਾਣਾ ਔਰ ਬਹੁਤ ਹੀ ਦਿੱਕਤ ਆਉਂਦੀ ਹੈ। ਇੰਨੀ ਕੁ ਜ਼ਿਆਦਾ ਰਸ਼ ਹੈ, ਜਦੋਂ ਹੀ ਆਓ ਇੱਥੇ ਅੱਗੇ ਜਿਹੜੀਆਂ ਵਿੱਚ ਉਹ ਵੀ ਹੈ ਰਸਤੇ 'ਚ ਕਿੰਨੇ ਸਕੂਟਰ ਜੇ ਉਹ ਗੱਡੀਆਂ ਆਉਂਦੀ ਲੰਘਦੀਆਂ ਵਾ, ਜਿੱਦਾਂ ਇੱਧਰੋਂ ਹੈ ਗਵਾਲ ਮੰਡੀ ਤੋਂ ਦੂਸਰੀ ਜੀਟੀ ਰੋਡ ਵੱਲ ਨੂੰ ਤਾਂ ਸਾਰਾ ਹੀ ਰੁਕਿਆ ਹੁੰਦਾ, ਬਹੁਤ ਹੀ ਰਸ਼ ਹੁੰਦਾ, ਆਉਣਾ ਜਾਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ, ਲੰਘਣਾ ਇੰਨਾ ਕੁ ਮੁਸ਼ਕਲ ਕਿ ਕੋਈ ਹਿਸਾਬ ਹੀ ਨਹੀਂ। ਵੀ ਕਹਿੰਦੇ ਆ ਕਿ ਜੋ ਮਤਲਬ ਦੇਖ ਕੇ ਮਤਲਬ ਕਾਨੂੰਨ ਹੈ ਜਾਂ ਉਹਦੇ ਮੁਤਾਬਕ ਜੋ ਠੀਕ ਹੈ ਉਹ ਹੋਣਾ ਚਾਹੀਦਾ।
ਸਵਰਾਜ ਐਕਸਪ੍ਰੈਸ ਦੇ ਏਅਰ ਕੰਡੀਸ਼ਨਡ ਕੋਚ A1 ਵਿੱਚ ਇੱਕ ਯਾਤਰੀ ਦਾ ਰੇਲ ਗੱਡੀ ਵਿੱਚ ਬੈਗ ਰਹਿ ਗਿਆ। ਇਸ ਤੋਂ ਬਾਅਦ ਕਮਰਸ਼ੀਅਲ ਇੰਸਪੈਕਟਰ ਸ਼ੈਲੇਂਦਰ ਨੇ ਤੁਰੰਤ CIT Jammu Tawi railway station Abdul Rashid ਨੂੰ ਇਸ ਬਾਰੇ ਸੂਚਿਤ ਕੀਤਾ ਅਤੇ ਜਾਣਕਾਰੀ ਤੁਰੰਤ ਯਾਤਰੀ ਨੂੰ ਦਿੱਤੀ ਗਈ। ਜੰਮੂ ਤਵੀ ਰੇਲਵੇ ਸਟੇਸ਼ਨ ਤੇ ਪਹੁੰਚਣ ਤੇ ਬੈਗ ਦੀ ਪੁਸ਼ਟੀ ਕੀਤੀ ਗਈ ਅਤੇ ਯਾਤਰੀ ਨੂੰ ਸੌਂਪ ਦਿੱਤਾ ਗਿਆ। ਯਾਤਰੀ ਨੇ ਭਾਰਤੀ ਰੇਲਵੇ ਦਾ ਧੰਨਵਾਦ ਕੀਤਾ ਅਤੇ ਕੰਮ ਪ੍ਰਤੀ ਰੇਲਵੇ ਸਟਾਫ ਦੀ ਇਮਾਨਦਾਰੀ ਅਤੇ ਸਮਰਪਣ ਦੀ ਸ਼ਲਾਘਾ ਕੀਤੀ। Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ।
ਪੀਓ ਸਟਾਫ ਨੇ ਇੱਕ ਭਗੌੜੇ ਦੋਸ਼ੀ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪੀਓ ਇੰਚਾਰਜ ਹਰੀਸ਼ ਵਰਮਾ ਵੱਲੋਂ ਜਾਣਕਾਰੀ ਦਿੱਤੀ ਗਈ।
ਪੀਓ ਹੈਗਾ ਜੀ ਰਾਜਨ ਸਿੰਘ ਈਐਸ ਰਾਜਾ, ਸਨ of Kuldeep Singh, RO ਪੱਤੀ ਨੰਗਲ ਦੀ। ਇਹ ਪਿੰਡ ਸੁਰ ਸਿੰਘ ਦਾ, ਡਿਸਟ੍ਰਿਕਟ ਤਰਨਤਾਰਨ ਦਾ ਜੀ ਰਹਿਣ ਵਾਲਾ। ਇਹਨੂੰ ਇਹ ਉੱਥੋਂ ਜਾ ਕੇ ਲੈ ਕੇ ਆਏ ਤਰਨਤਾਰਨ ਤੋਂ ਤੇ ਇਹ ਬਾਅਦ ਅਦਾਲਤ ਸ੍ਰੀ ਗੁਰਦਰਸ਼ਨ ਸਿੰਘ ਜੇਐਮਐਸਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 211 ਡੇਟਡ 16/12/2021 ਅੰਡਰ ਸੈਕਸ਼ਨ 379, 411, 201 ਆਈਪੀਸੀ, ਥਾਣਾ ਸੀ ਡਿਵੀਜ਼ਨ ਦੇ ਮੁਕੱਦਮੇ ਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਆ 5/10/2024 ਤੇ ਇਹ ਉੱਥੋਂ ਲੈ ਕੇ ਆਏ ਅਸੀਂ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਅੰਮ੍ਰਿਤਸਰ ਵਿੱਚ ਪਹਿਲੀ ਵਾਰ ਕਰਵਾਈ ਜਾ ਰਹੀ ਹੈ Mister India Body Building Championship. Break ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਵਿੱਚ 23 ਅਤੇ 24 ਨਵੰਬਰ ਨੂੰ ਹਰੀ ਸਿੰਘ ਨਲਵਾ ਕਲਾਸਿਕ ਬਾਡੀ ਬਿਲਡਿੰਗ ਮੁਕਾਬਲੇ ਕਰਵਾਏ ਜਾ ਰਹੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਬੰਧਕ ਹੈਰੀ ਪਿੰਡਰ ਅਤੇ ਧੀਰਜ ਗਿੱਲ ਵੱਲੋਂ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਗਿਆ ਕਿ ਅੰਮ੍ਰਿਤਸਰ ਵਿੱਚ ਮਹਾਨ ਯੋਧੇ ਹਰੀ ਸਿੰਘ ਨਲਵਾ ਦੇ ਨਾਮ ਤੇ Mister India Body Building Championship ਪਹਿਲੀ ਵਾਰ ਅੰਮ੍ਰਿਤਸਰ ਵਿੱਚ ਕਰਵਾਈ ਜਾ ਰਹੀ ਹੈ, ਜਿਸ ਵਿੱਚ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਬਾਡੀ ਬਿਲਡਰਸ ਭਾਗ ਲੈ ਰਹੇ ਹਨ। ਉਹਨਾਂ ਦੱਸਿਆ ਕਿ ਇਸ ਚੈਂਪੀਅਨਸ਼ਿਪ ਦੇ ਜੇਤੂਆਂ 'ਚ ਕਾਰ, ਬਾਈਕ ਅਤੇ ਕੈਸ਼ ਪ੍ਰਾਈਜ਼ ਦਿੱਤੇ ਜਾਣਗੇ। ਉਹਨਾਂ ਦੱਸਿਆ ਕਿ ਇਸ ਚੈਂਪੀਅਨਸ਼ਿਪ ਦਾ ਮਕਸਦ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨਾ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਵਾਉਣਾ ਹੈ। ਇਸ ਮੌਕੇ ਜਗਤਾਰ ਸਿੰਘ ਬਾਕਸਰ, ਕੁਲਬੀਰ ਸਿੰਘ ਰਾਜੂ, ਵਰੁਣ ਸ਼ਰਮਾ ਅਤੇ ਰਿਤੇਸ਼ ਰਾਣਾ ਵੀ ਮੌਜੂਦ ਸਨ ਅਤੇ ਉਹਨਾਂ ਪ੍ਰਬੰਧਕਾਂ ਨੂੰ ਆਪਣਾ ਪੂਰਾ ਸਹਿਯੋਗ ਦੇਣ ਦੀ ਗੱਲ ਆਖੀ।
ਆ ਤੀਸਰਾ ਟੂਰਨਾਮੈਂਟ ਆ ਜਿਹਦੇ 'ਚ ਪੂਰੇ ਇੰਡੀਆ ਤੋਂ ਪਾਰਟੀਸਪੇਟ ਆਉਂਦੇ ਆ। ਬਹੁਤ ਵੱਡੇ ਲੈਵਲ ਦਾ ਟੂਰਨਾਮੈਂਟ ਆ। ਇਸ ਇਵੈਂਟ ਦੀ ਖਾਸ ਗੱਲ ਇਹ ਆ ਕਿ ਆਪਾਂ ਇੱਕ ਨਵੀਂ ਕੈਟੇਗਰੀ ਬਣਵਾਈ ਏ ਫੈਡਰੇਸ਼ਨ ਨੂੰ ਕਹਿ ਕੇ, ਰਜਿਸਟਰਡ ਕਰਵਾ ਕੇ, ਗੁਰਸਿੱਖ ਫਿਟਨੈਸ।
ਸਾਰੇ ਜਣੇ ਰਲ ਮਿਲ ਕੇ, ਕਿਸੇ ਇੱਕ ਬੰਦੇ ਦਾ ਇਹ ਹੈ ਨਹੀਂ ਹੈ ਟੂਰਨਾਮੈਂਟ, ਇਹ ਸਾਡਾ ਸਾਰਿਆਂ ਦਾ ਹੀ, ਨੌਜਵਾਨਾਂ ਦਾ, ਬਜ਼ੁਰਗਾਂ ਦਾ ਤੇ ਆਪਣੇ ਜਿੰਨੇ ਵੀ ਪੱਤਰਕਾਰ ਵੀਰ ਆਪ ਹੀ ਸਾਰੇ ਰਲ ਮਿਲ ਕੇ, ਭੈਣ ਭਰਾ, ਸੱਜਣ ਮਿੱਤਰ ਜਿੰਨੇ ਵੀ ਆ, ਇਹਨਾਂ ਸਾਡਾ ਸਾਥ ਦਿੱਤਾ।
ਤੇ ਇਨਾਮ ਐਡੇ ਐਡੇ ਵੱਡੇ ਆ ਕਿ ਬੱਚਿਆਂ ਦਾ ਮਨ ਕਰੇਗਾ। ਦੇਖੋ, ਜਿਹੜੇ ਇਸ ਵਾਰ ਨਹੀਂ ਆ ਰਹੇ, ਉਹ ਅਗਲੇ ਸਾਲ ਜ਼ਰੂਰ ਆਉਣਗੇ ਕਿ ਬੱਚਿਆਂ ਦਾ ਮਨ ਕਰੇਗਾ ਕਿ ਐਡਾ ਐਡਾ ਇਨਾਮ ਮਿਲਦਾ, ਕਿਉਂਕਿ ਪੈਸਾ ਬਹੁਤ ਲੱਗਦਾ। ਜਿਵੇਂ ਹੈਰੀ ਨੇ ਦੱਸਿਆ ਕਿ ਬਹੁਤ ਪੈਸਾ ਲੱਗਦਾ ਵਾ। ਆਪਾਂ ਇੰਨਾ ਪੈਸਾ ਲਾ ਕੇ ਐਡੇ ਐਡੇ ਵੱਡੇ ਕੰਪੀਟੀਸ਼ਨ ਜਾਂਦੇ ਆ ਤੇ ਮਿਲਦਾ ਕੱਖ ਨਹੀਂ ਆ ਤੇ ਬੱਚੇ ਨਿਰਾਸ਼ ਹੋ ਜਾਂਦੇ ਆ।
ਸੋਸ਼ਲ ਮੀਡੀਆ ਉੱਪਰ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚ ਲੋਕਾਂ ਕੋਲੋਂ ਮੱਥਾ ਟਿਕਾਉਣ ਵਾਲੇ ਬਹਿਰੂਪੀਏ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਤੇ ਭੜਕੇ ਪੰਜਾਬ ਬੀਸੀ ਸੈੱਲ ਦੇ ਪ੍ਰਧਾਨ ਅਤੇ ਸੋਸ਼ਲ ਵਰਕਰ ਸਰਬਜੀਤ ਸਿੰਘ ਸੋਨੂ ਜੰਡਿਆਲਾ ਵੱਲੋਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਜਾ ਕੇ ਅਜਿਹੇ ਬਹਿਰੂਪੀਏ ਅਤੇ ਉਸ ਦੇ ਸਾਥੀਆਂ ਉੱਪਰ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਇਸ ਉੱਪਰ ਕਾਨੂੰਨੀ ਕਾਰਵਾਈ ਨਾ ਹੋਈ ਤਾਂ ਤਿੱਖਾ ਸੰਘਰਸ਼ ਉਲੀਕਿਆ ਜਾਵੇਗਾ।
ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ ਔਰ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਪਾਗਲ ਬੰਦੇ ਨੇ ਗੁਰੂ ਨਾਨਕ ਸਾਹਿਬ ਦਾ ਸਵਾਂਗ ਰਚ ਕੇ ਆਪਣੇ ਆਪ ਨੂੰ ਬਹਿਰੂਪੀਏ ਨੇ ਵਿਖਾਇਆ। ਅੱਜ ਮਾਣਯੋਗ ਡੀਸੀ ਸਾਹਿਬ ਅੰਮ੍ਰਿਤਸਰ ਦੇ, ਉਹਨਾਂ ਨੂੰ ਮੈਂ ਮਿਲਿਆ ਵਾਂ ਔਰ ਇੱਕ ਲੈਟਰ ਦੇ ਕੇ, ਮੰਗ ਪੱਤਰ ਦੇ ਕੇ ਮੰਗ ਕੀਤੀ ਕਿ ਇਹ ਜਿਹੜੇ ਬੰਦਿਆਂ ਵੱਲੋਂ ਵੀਡੀਓ ਬਣਾਈ ਗਈ ਔਰ ਜਿੱਥੋਂ ਦੀ ਵੀਡੀਓ ਹੈਗੀ ਹੈ, ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਤੇ ਨਾਲ ਜਿਹੜੀ ਟੀਮ ਹੈ ਪੂਰੀ, ਜਿਨ੍ਹਾਂ ਨੇ ਡਰਾਮਾ ਰਚਿਆ ਪੂਰਾ ਤੇ ਪ੍ਰੀ ਪਲਾਨ ਜਿਹੜੀ ਸ਼ਰਾਰਤੀ ਅਨਸਰਾਂ ਨੇ ਸ਼ਰਾਰਤ ਕੀਤੀ, ਇਹਨਾਂ ਸਾਰਿਆਂ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ।
ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਦੇ ਮੁੱਖ ਸੇਵਾਦਾਰ ਭਾਈ ਗੁਰਇਕਬਾਲ ਸਿੰਘ ਅਤੇ ਭਾਈ ਅਮਨਦੀਪ ਸਿੰਘ ਵੱਲੋਂ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ ਕੀਤਾ ਗਿਆ, ਜਿਸ ਵਿੱਚ ਭਾਈ ਗੁਰਚਰਨ ਸਿੰਘ ਕਥਾਵਾਚਕ ਅਤੇ ਭਾਈ ਅਮਨਦੀਪ ਸਿੰਘ ਦੇ ਕੀਰਤਨੀ ਜਥੇ ਨੇ ਕਥਾ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਗੁਰਦੁਆਰਾ ਬੀਬੀ ਕੌਲਾਂ ਜੀ ਦੇ ਹੈੱਡ ਗ੍ਰੰਥੀ ਭਾਈ ਗੁਰਮਿੰਦਰ ਸਿੰਘ ਵੱਲੋਂ ਕਈ ਸਾਲਾਂ ਤੋਂ ਨਿਰੰਤਰ ਸ਼ੁਕਰਾਨਾ ਸਮਾਗਮ ਕਰਨ ਤੇ ਭਾਈ ਅਮਨਦੀਪ ਸਿੰਘ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਭਾਈ ਅਮਿਤੇਸ਼ਵਰ ਸਿੰਘ, ਭਾਈ ਜਸਬੀਰ ਸਿੰਘ, ਭਾਈ ਮਨਮੀਤ ਸਿੰਘ, ਭਾਈ ਅਵਤਾਰ ਸਿੰਘ, ਭਾਈ ਸ਼ਮਸ਼ੇਰ ਸਿੰਘ, ਭਾਈ ਸਿਮਰਨਜੀਤ ਸਿੰਘ ਆਦਿ ਮੌਜੂਦ ਸਨ।
ਅੱਜ 20 ਨਵੰਬਰ ਜੋ ਮਹਾਰਾਜ ਨੇ ਤਰਸ ਕੀਤਾ, ਬੀਬੀ ਕੌਲਾਂ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਕੌਲਸਰ ਸਾਹਿਬ ਵਿਖੇ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਦੂਰੋਂ ਨੇੜਿਓਂ ਬੇਅੰਤ ਸੰਗਤਾਂ ਨੇ ਆ ਕੇ ਹਾਜ਼ਰੀਆਂ ਭਰੀਆਂ ਔਰ ਬਹੁਤ ਸਾਰੇ ਗੁਰੂ ਦੇ ਕੀਰਤਨੀਆਂ ਨੇ, ਕਥਾਵਾਚਕਾਂ ਨੇ ਕੀਰਤਨ ਦੁਆਰਾ ਸੰਗਤਾਂ ਦੇ ਦਰਸ਼ਨ ਕੀਤੇ। ਕਿ ਸਾਡੇ ਬੜੇ ਪਿਆਰੇ ਸਿੰਘ ਸਾਹਿਬ ਜੀ ਗਿਆਨੀ ਗੁਰਵਿੰਦਰ ਸਿੰਘ ਜੀ, ਜੋ ਬੜੀ ਨਿਮਰਤਾ ਦੇ ਵਿੱਚ ਇੱਥੇ ਸੇਵਾਵਾਂ ਨਿਭਾਉਂਦੇ ਨੇ ਬੀਬੀ ਕੌਲਾਂ ਜੀ ਦੇ ਗੁਰਦੁਆਰੇ। ਮੇਰੀ ਅਰਦਾਸ ਹੈ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ ਇਹਨਾਂ ਨੂੰ ਹੋਰ ਚੜ੍ਹਦੀਆਂ ਕਲਾਂ ਬਖਸ਼ਣ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਲੋਕ ਸੇਵਾ ਸੁਸਾਇਟੀ ਵੱਲੋਂ ਤੀਸਰਾ ਮਹਾਨ ਕੀਰਤਨ ਦਰਬਾਰ 23 ਨਵੰਬਰ ਦਿਨ ਸ਼ਨੀਵਾਰ ਨੂੰ ਦੁਪਹਿਰ 2 ਵਜੇ ਤੋਂ ਲੈ ਕੇ ਰਾਤ 12 ਵਜੇ ਤੱਕ ਚੱਲੇਗਾ, ਜਿਸ ਵਿੱਚ ਪੰਥ ਪ੍ਰਸਿੱਧ ਕੀਰਤਨੀਏ ਕਥਾਵਾਚਕ ਸੰਤ ਮਹਾਂਪੁਰਖ ਗੁਰਬਾਣੀ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਸੁਸਾਇਟੀ ਦੇ ਪ੍ਰਧਾਨ ਅਨਿਲ ਵਸ਼ਿਸ਼ਟ ਨੇ ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਕਿ ਇਹਨਾਂ ਸਮਾਗਮ ਵਿੱਚ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਮੌਕੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਜਾਣਗੇ ਅਤੇ ਖੂਨਦਾਨ ਅਤੇ ਮੈਡੀਕਲ ਕੈਂਪ ਵੀ ਲਗਾਇਆ ਜਾਵੇਗਾ। ਇਸ ਮੌਕੇ ਗੁਰਿੰਦਰ ਸਿੰਘ, ਗੁਰਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਦਵਿੰਦਰ ਸਿੰਘ, JS Grover ਵੀ ਹਾਜ਼ਰ ਸਨ।
ਬਾਬਾ ਦੀਪ ਸਿੰਘ ਜੀ ਲੋਕ ਸੇਵਾ ਸੁਸਾਇਟੀ ਅਤੇ ਸਮੂਹ ਮੈਂਬਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਇਆ ਜਾ ਰਿਹਾ। ਚਾਟੀ ਪਿੰਡ ਚੌਂਕ ਸ਼ਹੀਦਾਂ ਸਾਹਿਬ ਦੇ ਬਾਹਰ 23 ਤਰੀਕ ਦਿਨ ਸ਼ਨੀਵਾਰ, ਮਤਲਬ ਪਰਸੋਂ ਦਿਨ ਸ਼ਨੀਵਾਰ ਦੁਪਹਿਰੇ 2 ਵਜੇ ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋਏਗਾ ਜੀ। ਰਾਤ 12 ਵਜੇ ਤੱਕ ਅਟੁੱਟ ਕੀਰਤਨ ਦੀ ਲੜੀ ਚੱਲੇਗੀ, ਜਿਸ ਵਿੱਚ ਸਿੱਖ ਸਿੰਘ ਸਾਹਿਬਾਨ, ਸੰਤ ਮਹਾਂਪੁਰਖ, ਪੰਥ ਪ੍ਰਸਿੱਧ ਰਾਗੀ ਜਥੇ, ਕਥਾਵਾਚਕ ਗੁਰਬਾਣੀ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ, ਕੀਰਤਨ ਦਰਬਾਰ ਦੇ ਵਿੱਚ ਪਰਿਵਾਰਾਂ ਸਮੇਤ ਹਾਜ਼ਰੀ ਭਰੋ।
ਮੰਦਿਰ ਸ਼੍ਰੀ ਰਾਮ ਬਾਲਾਜੀ ਧਾਮ ਚੈਰੀਟੇਬਲ ਟਰਸਟ ਕਨੂਪੁਰ ਕਾਲੇ ਵਿਖੇ 25 ਨਵੰਬਰ ਦਿਨ ਸੋਮਵਾਰ ਨੂੰ ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਜੀ ਦੇ ਜਨਮ ਦਿਵਸ ਮੌਕੇ ਸੰਤ ਸੰਮੇਲਨ 11 ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਚੱਲੇਗਾ, ਜਿਸ ਵਿੱਚ ਭਜਨ ਮੰਡਲੀਆਂ ਵੱਲੋਂ ਅਤੇ ਸੰਤ ਮਹਾਂਪੁਰਖਾਂ ਵੱਲੋਂ ਪ੍ਰਵਚਨ ਕੀਤੇ ਜਾਣਗੇ ਅਤੇ ਸ਼ਾਮ ਨੂੰ ਅਤੁੱਟ ਲੰਗਰ ਵੀ ਵਰਤਾਇਆ ਜਾਵੇਗਾ। ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਜੀ ਮਹਾਰਾਜ ਨੇ ਸਮੂਹ ਸੰਗਤਾਂ ਨੂੰ ਸਮਾਗਮ ਵਿੱਚ ਹਾਜ਼ਰੀ ਭਰਨ ਦੀ ਅਪੀਲ ਕੀਤੀ ਹੈ। Fastway ਦੇ ਚੈਨਲ ਨੰਬਰ 243 ਤੇ ਸਮਾਗਮ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇਗਾ। ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸ਼੍ਰੀ ਰਾਮਚਰਿਤ ਮਾਨਸ ਮਹੀਨੇ ਦੇ ਪਾਰਾਇਣ ਪਾਠ ਦਾ ਆਯੋਜਨ 11 ਨਵੰਬਰ ਤੋਂ 8 ਦਸੰਬਰ ਤੱਕ ਸਵੇਰੇ 8:30 ਤੋਂ 10 ਵਜੇ ਤੱਕ ਮੰਦਿਰ ਮਾਤਾ ਮਾਡਲ ਟਾਊਨ ਰਾਣੀ ਕਾ ਬਾਗ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਕਰਵਾਏ ਜਾ ਰਹੇ ਹਨ। Fastway ਦੇ ਚੈਨਲ ਨੰਬਰ 242 ਤੇ ਸਮਾਗਮ ਦਾ ਲਾਈਵ ਪ੍ਰਸਾਰਣ ਕੀਤਾ ਜਾ ਰਿਹਾ ਹੈ। ਰਿਟਾਇਰਡ ਐਸਐਚਓ ਅਤੇ ਸਮਾਜ ਸੇਵਕ ਸੰਜੀਵ ਕੁਮਾਰ ਵੱਲੋਂ ਗੋਕੁਲ ਐਵੀਨਿਊ ਅਤੇ ਟੰਡਨ ਨਗਰ ਦੇ ਵੱਖ-ਵੱਖ ਇਲਾਕਿਆਂ 'ਚ ਬਲਾਕ ਹੋਏ ਸੀਵਰੇਜ ਅਤੇ ਚੈਂਬਰ ਖੁਲਵਾਏ ਗਏ। ਲੋਕਾਂ ਨੇ ਉਹਨਾਂ ਦਾ ਧੰਨਵਾਦ ਕੀਤਾ।
ਅਸੀਂ ਇਹਨਾਂ ਨੇ ਭਾਜੀ ਉਹਨਾਂ ਨੂੰ ਕਿਹਾ ਸੀ ਤੇ ਇਹਨਾਂ ਨੇ ਸਾਰਾ ਕਰਵਾ ਕੇ ਵਿੱਚੋਂ ਸਾਰਾ ਗਾਰਡਨ ਕੀਤੀ। ਹਾਂਜੀ ਜੀ, ਹੋਰ ਬਸ ਧੰਨਵਾਦ ਤੁਹਾਡਾ।
ਮਾਰੇ ਬਹੁਤ ਬਹੁਤ ਧੰਨਵਾਦ। ਤੁਸੀਂ ਸੀਵਰ ਚੈਂਬਰ ਬਣਾਤਾ, ਬੜੇ ਦਿਨਾਂ ਤੋਂ ਬੰਦ ਪਿਆ ਸੀ, ਸਾਡਾ ਭਰਿਆ ਪਿਆ ਸੀ, ਕਿੰਨਾ ਗੰਦ ਸੀ ਕੱਢਤਾ ਜੀ। ਬਹੁਤ ਬਹੁਤ thank you ਤੁਹਾਡਾ।
ਦਾ ਕੰਮ ਕਰਦੇ ਪਏ ਆ, ਕੋਈ ਬੇਪੈਸੇ ਹੋ ਕੇ ਇਹ ਕੰਮ ਕਰਦੇ ਪਏ ਆ। ਇਹਨਾਂ ਨੂੰ ਕਿਹਾ ਇੱਕ ਮਿੰਟ ਹੀ ਕਿਹਾ, ਉਹਨਾਂ ਨੇ ਇੱਕ ਮਿੰਟ 'ਚ ਸਾਡਾ ਚੈਂਬਰ ਦੀ ਸੁਣਵਾਈ ਕੀਤੀ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪਿੰਦੀ ਦੇ ਨਜ਼ਦੀਕ ਸੜਕ ਤੋਂ ਭੇਤ ਭਰੇ ਹਾਲਾਤਾਂ ਵਿੱਚ ਮਿਲੀ ਇੱਕ ਨੌਜਵਾਨ ਦੀ ਲਾਸ਼। ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਵੱਖ-ਵੱਖ ਮਾਮਲਿਆਂ 'ਚ ਪੰਜ ਦੋਸ਼ੀ ਕਾਬੂ ਕਰਕੇ ਬਰਾਮਦ ਕੀਤੀ 7 ਕਿਲੋਗ੍ਰਾਮ ਹੈਰੋਇਨ। ਥਾਣਾ ਬਿਆਸ ਪੁਲਿਸ ਨੇ ਕੁਝ ਹੀ ਘੰਟਿਆਂ 'ਚ ਕਤਲ ਦੀ ਗੁੱਥੀ ਨੂੰ ਸੁਲਝਾ ਕੇ ਕਾਬੂ ਕੀਤੇ ਦੋਸ਼ੀ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।